ਸਵਾਗਤ ਆ ਤੁਹਾਡਾ BHULLAR DAIRY FARM KALIA ਦੇ। ਦੋਸਤੋ, ਅੱਜ ਪਹੁੰਚੇ ਆਪਾਂ ਰਾਮਪੁਰਾ ਫੂਲ ਮੰਡੀ, ਜਾਣੀ ਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਆ। ਤੇ ਨਵੇਂ ਸਾਲ ਦੀਆਂ ਨਾਲੇ ਲੱਖ ਲੱਖ ਵਧਾਈਆਂ, ਆਪਦਾ ਪਰਿਵਾਰ ਖੁਸ਼ੀਆਂ ਖੇੜੇ ਲੈ ਕੇ ਆਵੇ, ਦੁੱਖ ਦਲਿੱਦਰ ਦੂਰ ਰਵੇ। ਮਹਾਰਾਜ ਤੇ ਜਾ ਕੇ ਮੱਥਾ ਟੇਕੋ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਤੁਹਾਡੇ ਸਾਰਿਆਂ ਸਮੂਹ ਪਰਿਵਾਰ ਜੋ ਉਹਨਾਂ ਵੀ ਜੁੜਿਆ। ਤੇ ਰਾਮਪੁਰਾ ਫੂਲ ਮੰਡੀ ਪਹੁੰਚੇ ਆ ਅੱਜ, ਜਾਣਦੇ ਆ ਕੀ ਰੇਟ ਆ, ਕੀ ਭਾਅ ਏ, ਕੀ ਚੱਲਦਾ। ਤੇ ਲਾਈਵ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਗਾਂਹ ਤੋਂ ਗਾਂਹ, ਤੇ ਲਾਈਵ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਬਹੁਤ ਠੰਡ ਆ। ਤੇ ਆਓ ਮੰਡੀ ਦਾ ਜਾਣਦੇ ਆ ਕੀ ਮਾਹੌਲ ਚਾਲ ਆ, ਦੇਖ ਸਕਦੇ ਤੁਸੀਂ। ਤੇ ਮੰਡੀ ਦਾ ਮਾਹੌਲ ਚਾਲ ਸਾਰਾ ਤੁਹਾਨੂੰ ਦਿਖਾਉਣਾ ਹੈ। ਕਾਫੀ ਡੰਗਰ ਵੀ ਆਏ ਆ ਤੇ ਅਜੇ ਮਾਲ ਆ ਰਿਹਾ ਮੰਡੀ ਦੇ ਵਿੱਚ, ਤੇ ਕੋਈ ਰੇਟ ਰੂਟ ਦਾ ਪਤਾ ਨਹੀਂ ਅਜੇ ਚੱਲ ਰਿਹਾ। ਜਿੱਦਾਂ ਵੀ ਆ ਵੀਡੀਓ ਬਣਾ ਕੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਲਾਈਵ ਨੂੰ ਸ਼ੇਅਰ ਕਰ ਦਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਡੰਗਰਾਂ ਵਾਸਤੇ ਗਾਨੀਆਂ, ਕੋਈ ਵੀ ਚੀਜ਼ ਆ, ਸਭ ਕੁਝ ਮਿਲਦੀ ਆ। ਤੇ ਜ਼ਿਆਦੀਆਂ ਮੱਝਾਂ ਹੀ ਇੱਥੇ ਆਉਂਦੀਆਂ, ਗਾਵਾਂ ਬਹੁਤ ਘੱਟ ਆਉਂਦੀਆਂ। ਦੋਸਤੋ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ। ਵੇਖ ਸਕਦੇ ਦੋਸਤੋ, ਕਾਫੀ ਗਿਣਤੀ 'ਚ ਪਸ਼ੂ ਪਹੁੰਚੇ, ਮੱਝਾਂ ਇੱਥੇ, ਤੇ ਇਹ ਮੱਝਾਂ ਹੀ ਆ। ਕਮੈਂਟ ਕਰਕੇ ਦੋਸਤੋ ਦੱਸ ਦਿਓ ਤੇ ਵੀਡੀਓ ਤੇ ਆਵਾਜ਼ ਵਧੀਆ ਆ ਰਹੀ ਆ। ਲਾਈਵ ਜਿੰਨੇ ਵੀ ਜੁੜੇ ਆ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਭਾਈ। ਲਾਈਕ ਸ਼ੇਅਰ ਜ਼ਰੂਰ ਕਰੋ ਦੋਸਤੋ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਇਹ ਰਾਮਪੁਰਾ ਫੂਲ ਮੰਡੀ ਇੱਕ ਤਰੀਕ ਨੂੰ ਹਰ ਮਹੀਨੇ ਲੱਗਦੀ ਆ, ਇੱਕ ਤਰੀਕ ਦੋ ਹਜ਼ਾਰ ਪੱਚੀ ਆ। ਜੋ ਵੀ ਰੇਟ ਆ ਆਪਾਂ ਜਾਣਕਾਰੀ ਲਵਾਂਗੇ ਤੇ ਪੁੱਛਾਂਗੇ ਬਾਈ ਉਹਨਾਂ ਨੂੰ। ਕਾਫੀ ਸੋਹਣੇ ਸੋਹਣੇ ਡੰਗਰ ਆ, ਦੇਖ ਸਕਦੇ ਤੁਸੀਂ। ਇਹ ਤਿਆਰ ਹੋ ਰਹੇ ਆ ਡੰਗਰ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਦੋਸਤੋ ਤੇ ਸ਼ੇਅਰ ਕਰ ਦਿਓ ਚੱਲਦੀ ਵੀਡੀਓ ਹੋਰ ਵੀ ਦੋਸਤਾਂ ਤੱਕ ਪਹੁੰਚ ਜੇ। ਮੰਡੀ ਬਹੁਤ ਤਗੜੀ ਹੈ ਰਾਮਪੁਰਾ ਫੂਲ। ਤੇ ਦੋਸਤੋ ਠੰਡ ਹੀ ਬੜੀ ਹੈ, ਤਰਨ ਤਾਰਨ ਤੋਂ ਖੇਮਕਰਨ ਲਾਗੋਂ ਆਉਣਾ ਬੜਾ ਪੰਧ ਪੈ ਜਾਂਦਾ। ਤੁਹਾਡਾ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਸਾਨੂੰ ਮੋਟੀਵੇਸ਼ਨ ਮਿਲ ਜਾਂਦੀ ਆ ਤੇ ਠੰਡ ਠੁੰਡ ਨਹੀਂ ਲੱਗਦੀ ਫਿਰ। ਤੇ ਜਦੋਂ ਸਬਸਕ੍ਰਾਈਬ ਤੇ ਸ਼ੇਅਰ ਨਹੀਂ ਨਾ ਕਰਦੇ ਉਦੋਂ ਵਾਕਈ ਯਾਰ ਠੰਡ ਬੜੀ ਮਹਿਸੂਸ ਹੁੰਦੀ ਜੋ ਤੁਹਾਡੀ ਹੱਲਾਸ਼ੇਰੀ। ਤਲਿਆਰੇ ਘੋੜੀਆਂ ਵਾਸਤੇ ਵੀ ਸਭ ਕੁਝ, ਮੱਝਾਂ ਵਾਸਤੇ ਉਹ ਜਿਸ ਤਰ੍ਹਾਂ ਜੈਕਟਾਂ ਆਈਆਂ ਤੇ ਦੇਖ ਸਕਦੇ ਤੁਸੀਂ। ਜਿੰਨੇ ਵੀ ਜੁੜੇ ਨਾਲ ਧੰਨਵਾਦ ਸਾਰਿਆਂ ਦਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। BHULLAR DAIRY FARM KALIA ਜੀ। ਹਾਂਜੀ ਹਾਂਜੀ, ਆਪਣਾ ਖੇਮਕਰਨ ਲਾਗੇ ਵੀਰ ਜੀ। ਹਾਂਜੀ, ਤੇ ਸ਼ੇਅਰ ਜ਼ਰੂਰ ਕਰੋ ਜੀ ਦੋਸਤੋ। ਅੱਜ ਮੈਂ ਪਹਿਲੋਂ ਲਾਈਵ ਤੁਹਾਨੂੰ ਵਿਖਾਉਣੇ, ਫਿਰ ਵੀਡੀਓ ਬਣਾਵਾਂਗੇ, ਤੁਹਾਨੂੰ ਮੰਡੀ ਦਾ ਨਜ਼ਾਰਾ ਸਾਰਾ ਦੱਸੇ। ਰਜਾਈ 'ਚ ਬਹਿ ਕੇ ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਬੜੀ ਮਿਹਰਬਾਨੀ ਹੋਊ ਤੁਹਾਡੀ ਇੰਨੀ।
ਹਾਂਜੀ ਹਾਂਜੀ ਦੋਸਤੋ, ਕਮੈਂਟ ਕਰਕੇ ਦੱਸ ਦਿਓ ਵੀ ਆਵਾਜ਼ ਤੇ ਵੀਡੀਓ ਸਾਫ਼ ਆ ਰਹੀ ਆ। ਹੋਰ ਦੋਸਤੋ, ਸਾਰੇ ਠੀਕ ਠਾਕ ਜੋ? ਤੇ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ ਤੁਹਾਡੇ ਸਾਰਿਆਂ ਵਾਸਤੇ, ਮਹਾਰਾਜ ਚੜ੍ਹਦੀ ਕਲਾ ਕਰੇ। ਚੱਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਠਾਕ? ਦੋਵੇਂ ਆਪਣੀਆਂ ਜੀ? ਅੱਛਾ ਅੱਛਾ। ਕਿੰਨਾ ਕਿੰਨਾ ਸੂਆ ਜੀ?
ਇਹ ਤਾਂ ਚੌਥੇ ਸੂਏ ਜੀ, ਉਹ ਦੂਜੇ ਸੂਏ।
ਇਹ ਚੌਥੇ ਸੂਏ ਆ, ਦੂਜੇ ਸੂਏ। ਕਿੰਨਾ ਕਿੰਨਾ ਦੁੱਧ ਆ
ਉਹਦੇ ਥੱਲੇ ਪੰਦਰਾਂ ਲੀਟਰ ਤਿਆਰ ਹੈ ਜੀ, ਇਹਦੇ ਥੱਲੇ ਦਸ
ਜਿਹੜੇ ਚੌਥੇ ਥੱਲੇ? ਚੌਥੇ ਸੂਏ ਦੇ ਥੱਲੇ ਕਿੰਨਾ?
ਦਸ ਲੀਟਰ ਜੀ, ਉਹਦੇ ਥੱਲੇ ਪੰਦਰਾਂ ਲੀਟਰ।
ਇਹਦੇ ਥੱਲੇ ਦਸ ਲੀਟਰ, ਉਹ ਪੰਦਰਾਂ ਲੀਟਰ। ਕਿੰਨੇ ਕਿੰਨੇ ਦਿਨ ਹੋ ਗਏ ਸੂਈਆਂ ਨੂੰ?
ਇਹਨੂੰ ਤਾਂ ਹੋ ਗਏ ਤਿੰਨ ਕੁ ਦਿਨ ਹੀ, ਇਹਦਾ ਬੱਚਾ ਆਉਂਦਾ ਗਾ ਮਗਰ, ਇਹਨੂੰ ਪੰਜ ਛੇ ਦਿਨ ਹੋ ਗਏ।
ਅੱਛਾ, ਪੰਜ ਛੇ ਦਿਨ ਹੋ ਗਏ। ਤੇ ਕੀ ਡਿਮਾਂਡ ਕਰਦੇ ਵੀਰ ਜੀ?
ਇੱਕ ਲੱਖ ਸੱਠ ਹਜ਼ਾਰ ਕਰਦੇ ਇੱਕ ਸੱਠ ਜੀ, ਉਹਦਾ ਕੱਲੀ ਦਾ, ਵੱਡੀ ਦਾ।
ਇੱਕ ਦਾ ਕਿ ਦੋਵਾਂ ਦਾ? ਵੱਡੀ ਦਾ ਇੱਕ ਸੱਠ। ਦੋਸਤੋ, ਆ ਚੌਥੇ ਸੂਏ ਆ ਤੇ ਬਾਰਾਂ ਦਸ ਲੀਟਰ ਦੁੱਧ ਆ। ਇਹਦੇ ਥੱਲੇ ਪੰਦਰਾਂ ਲੀਟਰ ਬਾਈਆਂ ਦਾ ਦੁੱਧ ਦੇ ਸਕਦੇ ਤੁਸੀਂ। ਅਡਰ ਕੁਆਲਿਟੀ।
ਤੇ ਫੇਸ ਕੁਆਲਿਟੀ ਬਹੁਤ ਸੋਹਣੀ, ਸ਼ਾਨਦਾਰ। ਬਾਈ, ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਆ।
ਹਾਂਜੀ।
ਅੱਛਾ, ਇੱਕ ਸੱਠ ਮੰਗਦੇ ਦਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ। ਚਲੋ ਠੀਕ ਹੈ। ਤੇ ਉਹਦਾ ਕੀ ਹੈ ਜਿਹੜੀ ਚੌਥੇ ਸੂਏ ਆ?
ਉਹਦਾ ਜੀ ਨੱਬੇ ਹਜ਼ਾਰ।
ਇਹਦਾ ਨੱਬੇ ਹਜ਼ਾਰ, ਇਹਦਾ ਇੱਕ ਸੱਠ। ਤੇ ਮਾਨਤਾਨ?
ਮਾਨਤਾਨ ਕਰਦੇ ਹਾਂ ਜੀ।
ਨੰਬਰ ਦੱਸ ਦਿਓ।
ਨੰਬਰ ਤਿਰਾਸੀ ਛੇ ਸੌ ਨੌ ਛਿਹੱਤਰ ਤਿੰਨ ਸੌ ਚੌਂਤੀ।
ਠੀਕ ਹੈ, ਲਾਈਵ ਵੀ ਚੱਲਦਾ, ਨੰਬਰ ਹੋ ਗਿਆ ਸੀ ਉੱਧਰ। ਲਓ ਦੋਸਤੋ, ਸ਼ੇਅਰ ਕਮੈਂਟ ਕਰ ਦਿਓ
ਉਹ ਯਾਰ ਰਾਮਪੁਰੇ ਆ।
ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸ਼ਾਨਦਾਰ ਝੋਟੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਠੀਕ ਆ, ਮੈਂ ਕਰਦਾ ਤੈਨੂੰ।
ਕੱਦ ਕਾਠ ਬਹੁਤ ਸੋਹਣਾ
ਦੱਸੋ ਫਿਰ।
ਦੇਖ ਤੋਂ, ਬਹੁਤ ਸੋਹਣੀ ਝੋਟੀ।
ਦੋ ਪੱਚੀ।
ਸਤਿ ਸ਼੍ਰੀ ਅਕਾਲ ਬਾਬੂ ਜੀ, ਉਹ ਠੀਕ ਠਾਕ ਜੀ?
ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਸੂਆ ਦੂਜਾ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ? ਇਹ ਸੂਈ ਹੈ?
ਨਹੀਂ, ਸੂਪੀ ਜੀ, ਹਾਂ, ਕੱਲ ਸੂਪੀ ਜੀ।
ਸੂਈ ਹੈ ਜੀ, ਕੱਲ ਸੂਈ ਹੈ ਜੀ।
ਹਾਂ ਜੀ, ਹਾਂਜੀ ਹਾਂਜੀ।
ਅਜੇ ਤਾਂ ਬੋਲੇ ਜੀ ਹੋਣੀ ਆ। ਦੋਸਤੋ, ਥਣ ਵੇਖ ਸਕਦੇ ਹੋ ਤੁਸੀਂ।
ਇੱਕ ਨੰਬਰ ਜੀ।
ਤੇ ਕਿੰਨਵਾਂ ਸੂਆ ਹੈ?
ਸੂਆ ਦੂਜਾ ਜੀ।
ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪੰਦਰਾਂ ਕਿਲੋ।
ਤੇ ਐਰਕਾ
ਐ ਸਤਾਰਾਂ ਕਿਲੋ ਦੂਜਾ ਜੀ।
ਸਤਾਰਾਂ ਕਿਲੋ, ਕਿਉਂਕਿ ਹੁਣ ਤਾਂ ਬੋਲਾ ਹੀ ਆ, ਆਪਾਂ ਕਹਿ ਵੀ ਨਹੀਂ ਸਕਦੇ ਕਿੰਨਾ ਚੋਇਆ ਜੀ।
ਸਾਢੇ ਕੱਢਿਆ ਦੋ ਦੋ ਕਿਲੋ ਦੋ ਵਾਰੀ ਕੱਢਿਆ ਜੀ।
ਸਾਫ਼ ਕੀਤੀ ਵੀ ਨਹੀਂ ਆ ਅਬ ਸਾਫ਼ ਕੀਤੀ। ਚਲੋ, ਕੱਦ ਕਾਠ ਚ ਕੀ ਡਿਮਾਂਡ ਕਰਦੇ ਹੋ?
ਜੇਰ ਜੂਰ ਕਲੀਅਰ ਆ। ਦੋ ਪੱਚੀ ਮੰਗਦੇ, ਦੇ ਲੈਣ ਦੋ ਦੀ ਦੇ।
ਦੇਣ ਲੈਣ ਦੋ ਦੀ। ਨੰਬਰ ਦੱਸ ਦਿਓ।
ਨੰਬਰ ਅਠਾਨਵੇਂ ਸੱਤ ਸੌ ਚੌਵੀ ਪਚਾਸੀ ਪੰਜ ਸੌ ਉਨਤਾਲੀ।
ਹਾਂਜੀ, ਠੀਕ ਹੈ। ਲਾਈਵ ਵੀ ਚੱਲਦਾ ਹੈ, ਚਲੇ ਗਿਆ ਜੀ।
ਕੋਈ ਗੱਲ ਨਹੀਂ।
ਠੀਕ ਠੀਕ। ਦੋਸਤੋ, ਬਹੁਤ ਸੋਹਣਾ ਕੱਦ ਕਾਠ, ਮਾੜਾ ਜਿਹਾ ਨਾਲ ਹੋਇਓ ਜੀ। ਆ ਕੱਦ ਕਾਠ ਵੇਖ ਲਓ ਤੁਸੀਂ,
ਆ ਬੇਟਾ,
ਪੂਰਾ ਕੱਦ ਕਾਠ ਝੋਟੀ ਦਾ, ਬਹੁਤ ਸੋਹਣੀ ਕੁਆਲਿਟੀ ਆ।
ਸਹੀ ਮੈਂ ਇਲਾਕੇ ਦੀ, ਸਹੀ ਮੈਂ ਹੈਗੀ ਇਲਾਕੇ ਦੀ।
ਹਾਂਜੀ, ਆ ਚੰਗੀ ਸੋਹਣੀ ਬੇਲ ਆ, ਦੇਖ ਸਕਦੇ ਹੋ ਤੁਸੀਂ। ਅਡਰ ਕੁਆਲਿਟੀ ਬਹੁਤ ਸ਼ਾਨਦਾਰ, ਚੌਰਸ ਅਡਰ ਕੁਆਲਿਟੀ ਆ ਤੇ ਕੱਦ ਕਾਠ ਪੂਰਾ ਤਗੜਾ। ਟੈਂਪੂ ਦੇ ਵਿੱਚ ਲੱਦੀ ਹੋਵੇ ਤੇ ਇੱਕ ਹੀ ਆਉਂਦੀ ਮਹਾਂ।
ਇਹ ਜਿਹੇ ਪੰਜ ਚਾਰ ਹਰ ਵਕਤ ਘਰੇ ਵੀ ਰਹਿੰਦੀਆਂ ਜੇ ਲੈਣੀਆਂ ਹੁਣ।
ਅੱਛਾ ਅੱਛਾ, ਘਰੇ ਵੀ ਰਹਿੰਦੇ ਆ।
ਚੱਕ ਅਤਰ ਸਿੰਘ ਵਾਲੇ ਹਨ।
ਠੀਕ ਹੈ ਜੀ। ਐਡਰੈਸ ਦੱਸ ਦਿਓ ਮਾੜਾ ਜਿਹਾ ਪੂਰਾ।
ਬਸ ਚੱਕ ਅਤਰ ਸਿੰਘ ਵਾਲਾ ਪਿੰਡ ਆ ਜੀ।
ਅੱਛਾ, ਚੱਕ ਅਤਰ ਸਿੰਘ ਵਾਲਾ, ਠੀਕ ਹੈ,
ਬਾਦਲ ਰੋਡ ਬਠਿੰਡੇ ਦੇ ਉੱਤੇ ਘਰ ਆ, ਰੈਡਪੁਰ ਰੋਡ ਦੇ ਉੱਤੇ, ਜਿਹੜੀ ਬਠਿੰਡੇ ਤੋਂ ਬਾਦਲ ਰੋਡ ਜਾਂਦੀ ਨਹੀਂ, ਜਦੋਂ ਮਰਜ਼ੀ ਕੋਈ ਲੈਣੀਆਂ ਹੁਣ ਤਾਂ ਪੰਜ ਚਾਰ ਘਰੇ ਖੜੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ। ਲਓ ਦੋਸਤੋ, ਨੰਬਰ ਵੀ ਆ ਗਿਆ, ਐਡਰੈਸ ਵੀ ਤੁਹਾਨੂੰ ਦੱਸਤਾ ਤੇ ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ, thank you ਜੀ।
ਹੋਲਸੇਲ ਜਾਈਏ ਤੇਰੇ।
ਸ਼ੇਅਰ ਕਰੋ ਦੋਸਤੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ।
ਇੱਕ ਸੌ ਸਤਾਈ ਜਣੇ ਆਪਣੇ ਨਾਲ ਜੁੜੇ ਦੋਸਤੋ, ਹੋਰ ਸ਼ੇਅਰ ਕਰੋ ਮੇਰੇ ਵੀਰ। ਹੋਰ ਜਾਣਕਾਰੀ ਵੀ ਲਵਾਂਗੇ ਆਪਾਂ ਮੱਝਾਂ ਦੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਦੋਸਤੋ ਤੇ ਸ਼ੇਅਰ ਵੱਧ ਤੋਂ ਵੱਧ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਪੀਡੀਐਫ ਮੇਲਾ ਆਉਣ ਵਾਲਾ, ਉਹ ਵੀ ਤੁਹਾਨੂੰ ਜਿੰਨੇ ਦਿਨ ਰਿਆ ਵਿਖਾਵਾਂਗੇ। ਮੁਕਤਸਰ ਮੇਲਾ ਆਉਣ ਵਾਲਾ, ਉਹ ਵਿਖਾਵਾਂਗੇ। ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਦੋਸਤੋ, ਹੁਣ ਵੀਡੀਓ 'ਚ ਬਣਾਉਣੇ ਆ, ਬਾਅਦ ਚ ਅਪਲੋਡ ਕਰ ਦਾਂਗੇ ਚੈਨਲ ਤੇ। Thank you ਸਾਰੇ ਵੀਰਾਂ ਭਰਾਵਾਂ ਦਾ, ਧੰਨਵਾਦ।